ਖਾਲੜਾ ਪੁਲਿਸ ਮੁਰਦਾਬਾਦ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਖਾਲੜਾ ਜੀ।
ਅੱਜ ਧਰਨਾ ਲਗਾਇਆ ਤੁਸੀਂ ਖਾਲੜੇ ਥਾਣੇ ਦੇ ਮੂਹਰੇ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਜੀ, ਗੁਰਪ੍ਰੀਤ ਪਟਵਾਰੀ ਦੀ ਰਾਤ ਨੂੰ 26 ਤਰੀਕ ਨੂੰ ਲੜਾਈ ਹੋਈ ਹੈ ਜੀ ਤੇ 27 ਤਰੀਕ ਨੂੰ ਆਪਦੀਆਂ ਚੰਗੀਆਂ ਭਲੀਆਂ ਦੁਕਾਨਾਂ ਉਹ ਲਾ ਰਹੇ ਸੀ। ਅਸੀਂ ਉਹਨਾਂ ਦੀਆਂ ਦੁਕਾਨਾਂ ਬੰਦ ਕਰਵਾਈਆਂ ਵੀ ਇੱਥੇ ਹੋਰ ਝਗੜਾ ਹੋ ਜਾਊਗਾ ਤੇ ਤੁਸੀਂ ਵਿਰੋਧੀ ਧਿਰ ਨੂੰ, ਮੇਜਰ ਡਾਕਟਰ ਨੂੰ ਅਸੀਂ ਇਹ ਕਿਹਾ ਵੀ ਫੇਰ ਹੋਰ ਝਗੜਾ ਵਧੂਗਾ ਤੇ ਤੂੰ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਜਾ। ਉਹ ਚਲੋ ਚਲੇ ਗਿਆ ਤੇ ਬਾਅਦ ਚ ਉਹਨੇ ਜਾ ਕੇ ਤੇ 26 ਝੂਠੀ ਮਤਲਬ ਪੈਸੇ ਟਕਾ ਦੇ ਕੇ ਬਣਵਾ ਕੇ ਤੇ ਲਿਆ ਕੇ ਐਲਐਮਆਰ ਲਿਆ ਕੇ ਥਾਣੇ ਦੇ ਦਿੱਤੀਆਂ ਝੂਠੀਆਂ ਤੇ ਪੁਲਿਸ ਨੇ ਝੂਠੀ ਸਾਡੇ ਤੇ ਕਾਰਵਾਈ ਮਤਲਬ ਕੀਤੀ ਆ ਜੀ।
ਜਿਹੜੀ ਉਹਨਾਂ ਨੇ ਐਮਐਲਆਰ ਜਿਹੜੀ ਆ ਥਾਣੇ ਦੇ ਵਿੱਚ ਦਿੱਤੀ, ਉਹ ਕਿੰਨੀ ਤਰੀਕ ਦੀ ਆ?
ਉਹ ਜੀ ਐਲਐਮਆਰ 27 ਤਰੀਕ ਦੀ ਆ ਜੀ, 27 ਨੂੰ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੀਆਂ ਉਹਨਾਂ ਨੇ ਐਮਐਲਆਰ ਦਿੱਤੀ ਆ, ਉਹ ਜਿਹੜੀ ਆ ਝੂਠੀ ਬਣਾਈ ਗਈ ਸੀ?
ਬਿਲਕੁਲ ਝੂਠੀ ਬਣਾਈ ਗਈ ਆ ਜੀ, 26 ਜਿਹੜੀ ਝੂਠੀ ਬਣਾਈ ਗਈ ਆ। ਚੰਗੇ ਭਲੇ ਅਸੀਂ ਮਤਲਬ 27 ਤਰੀਕ ਦੀ ਵੀਡੀਓ ਐਸਐਚਓ ਸਾਹਿਬ ਨੂੰ ਦੇ ਦਿੱਤੀ ਗਈ ਆ ਵੀ ਚੰਗੇ ਭਲੇ ਬੰਦੇ ਤੁਰੇ ਜਾਂਦਾ ਆ, ਇੱਕ ਬੰਦਾ ਸਾਈਕਲ ਤੇ ਜਾ ਰਿਹਾ ਜੀ, ਮੇਜਰ ਡਾਕਟਰ ਦਾ ਪਿਓ ਜਿਹੜਾ ਬ੍ਰਦਰ ਆ ਉਹਦਾ, ਉਹ ਮੋਟਰਸਾਈਕਲ ਤੇ ਜਾ ਰਿਹਾ ਜੀ, ਚੰਗੇ ਭਲੇ ਬਿਲਕੁਲ ਠੀਕ ਆ। ਤੇ ਉਹਨਾਂ ਆਪ ਸੱਟ ਲਾ ਕੇ, ਆਪ 26 ਬਣਵਾ ਕੇ ਤੇ ਆਪ ਉਹਨਾਂ ਮਤਲਬ ਸਭ ਕੁਝ ਕਰਕੇ ਤੇ ਆਪ ਆਣ ਕੇ 26 ਦੀ ਜਾਲੀ ਰਿਪੋਰਟ ਲਿਆ ਕੇ ਥਾਣੇ ਦਿੱਤੀ ਆ ਜੀ।
ਕੀ ਮੰਗ ਕੀ ਕਰਦੇ ਜੋ?
ਮੰਗ ਕਰਦੇ ਆ ਜੀ, ਜੋ ਸੱਚ ਆ, ਸੱਚ ਨੂੰ ਬਿਲਕੁਲ ਨਿਤਾਰਿਆ ਜਾਵੇ ਤੇ ਜੋ ਤੇ ਕਾਰਵਾਈ ਬਣਦੀ ਉੱਤੇ ਕੀਤੀ ਜਾਵੇ।
ਇਹ ਜੀ ਆਪਣਾ 26/3/2025 ਨੂੰ gurpreet singh patwari ਜਿਹੜਾ ਹੈ, ਉਹਨਾਂ ਦੇ ਗਲ ਪਏ ਸੀ ਬੰਦੇ ਖਾਲੜੇ ਦੇ। ਉਹਦੇ ਸੰਬੰਧੀ ਜਿਹੜਾ ਕਿ ਅਧਿਕਾਰੀਆਂ ਨਾਲ ਗੱਲ ਕਰਕੇ ਵੀਡੀਓ ਵਿਖਾ ਕੇ ਇੱਕ FIR number 45/2025 ਜਿਹੜੀ ਕਿ ਆਪਣਾ 10 ਦਿਨ ਬਾਅਦ ਦਰਜ ਕੀਤੀ ਗਈ ਬੜੀ ਮੁਸ਼ਕਲ ਦੇ ਨਾਲ। ਤੇ ਹੁਣ ਕੀ ਹੋਇਆ ਕਿ ਇੱਕ ਰਪਟ ਜਿਹੜੀ ਆ ਉਹ ਕ੍ਰਾਸ ਦੀ ਪਾ ਦਿੱਤੀ ਸੀ ਵਿੱਚ ਕਿ ਦੂਜੀ ਪਾਰਟੀ ਨੇ ਵੀ ਆਪਣੇ ਆਪ ਨੂੰ ਜਾਲੀ ਸੱਟਾਂ ਲਗਾ ਕੇ ਜਿਹੜਾ ਕਿ ਐਮਐਲਆਰਾਂ ਲਿਆਂਦੀਆਂ ਸੀ, ਉਹਦੇ ਵਿੱਚ ਜਿਹੜਾ ਕ੍ਰਾਸ ਹੋਇਆ ਸੀ। ਹੁਣ gurpreet singh patwari ਦੀ ਮੰਮੀ ਜੀ, ਉਹਨਾਂ ਨੇ ਸਾਨੂੰ ਵੀਡੀਓ ਪੇਸ਼ ਕੀਤੀਆਂ 27 ਤਰੀਕ ਦੀਆਂ ਕਿ ਜਿਹਦੇ ਵਿੱਚ ਜਿਹੜੇ ਦੋ ਬੰਦੇ ਇੰਜਰਡ ਹੋਏ ਆ, ਨਰਿੰਦਰ ਸਿੰਘ ਤੇ ਕਾਰਜ ਸਿੰਘ, ਉਹ ਬੰਦੇ 27 ਤਰੀਕ ਨੂੰ ਡੇਅਰੀ ਦੇ ਉੱਤੇ 7 ਤੋਂ 7:30 ਦੇ ਵਿੱਚ ਆਪਣੀ ਡੇਅਰੀ ਖੋਲ੍ਹ ਰਹੇ ਆ, ਮੋਟਰਸਾਈਕਲ ਚਲਾਉਂਦੇ ਤੇ ਸਾਈਕਲ ਚਲਾਉਂਦੇ ਨਜ਼ਰ ਆ ਰਹੇ ਆ ਉਹਦੇ ਵਿੱਚ। ਤੇ ਉਹਨਾਂ ਨੇ ਜਿਹੜੀਆਂ ਕਿ ਬਾਅਦ ਜਿਹੜਾ ਵਕੂਆ ਬਣਾਇਆ ਬਿਲਕੁਲ ਝੂਠਾ, ਆਪਣੇ ਕਿਸੇ ਮਿੱਤਰ ਸੱਜਣ ਕੋਲੋਂ ਪੈਸੇ ਖਵਾ ਕੇ, ਸੱਟਾਂ ਲਗਾ ਕੇ ਤੇ ਗੁਰਪ੍ਰੀਤ ਪਟਵਾਰੀ ਤੇ ਅੰਨਿਆਂ ਸਾਥੀਆਂ ਦੇ ਵਿਰੁੱਧ ਜਿਹੜਾ ਮੁਕੱਦਮਾ ਕ੍ਰਾਸ ਦਾ ਜਿਹੜਾ ਦਰਜ ਕਰਾਇਆ, ਬਿਲਕੁਲ ਝੂਠਾ ਤੇ ਬੇਬੁਨਿਆਦ ਆ। ਅੱਜ ਅਸੀਂ ਇੱਥੇ ਇਕੱਠੇ ਹੋਏ ਆ ਸਾਰੇ, ਮਤਲਬ ਕਿ ਗੁਰਪ੍ਰੀਤ ਪਟਵਾਰੀ ਦੀ ਮੰਮੀ ਦੇ ਆਪਣਾ ਜਿਹੜੇ ਦੂਜੇ ਸਾਥੀਆਂ ਦੇ ਉੱਤੇ ਪਰਚਾ ਦਰਜ ਹੋਇਆ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਐਸਐਚਓ ਸਾਹਿਬ ਨੇ ਕਿਹਾ ਸੀ ਸਾਨੂੰ ਵੀ ਤੁਸੀਂ ਮਤਲਬ ਕਿ ਜਿਹੜਾ ਆ ਮੈਨੂੰ ਪੈਨ ਡਰਾਈਵ ਦੇ ਵਿੱਚ ਉਹ ਵੀਡੀਓ ਪਾ ਕੇ ਦਿਓ ਜਿਹਦੇ ਵਿੱਚ 27 ਤਰੀਕ ਨੂੰ ਜਿਹੜੇ ਬੰਦਿਆਂ ਨੂੰ ਸੱਟਾਂ ਲੱਗੀਆਂ ਸਹੀ ਸਲਾਮਤ ਨਜ਼ਰ ਆ ਰਹੇ ਆ। ਉਹਨਾਂ ਨੂੰ ਵੀਡੀਓ ਵੀ ਦੇਤੀਆਂ, ਵੀਡੀਓ ਮੁਹੱਈਆ ਕਰਾਤੀਆਂ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆ ਕਿ ਜਿਹੜਾ ਡਿਪਟੀ ਸਾਹਿਬ ਨਾਲ ਸਵੇਰੇ ਗੱਲ ਕਰਕੇ ਤੇ ਜਿਹੜਾ ਆ ਆਪਣਾ ਜਿਹੜੀ ਰਪਟ ਪਾਈ ਆ ਉਹਨੂੰ ਕੈਂਸਲ ਕਰ ਦਿੱਤਾ ਜਾਊਗਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇਕਰ 2 ਦਿਨਾਂ ਦੇ ਵਿੱਚ ਵਿੱਚ ਵੀਡੀਓ ਵੇਖ ਕੇ ਇਹ ਪਾਈ ਹੋਈ ਜਿਹੜੀ ਝੂਠੀ ਰਪਟ ਆ, ਜਿਹੜਾ ਕ੍ਰਾਸ ਦਾ ਮੁਕੱਦਮਾ ਦਰਜ ਕੀਤਾ, ਜੇ 2 ਦਿਨਾਂ 'ਚ ਕੈਂਸਲ ਨਹੀਂ ਕੀਤਾ ਤੇ ਇੱਥੇ ਮਤਲਬ ਕਿ ਅੱਜ ਤੇ ਸਿਰਫ ਇੱਕ ਥੋੜੇ ਜਿਹੇ ਲੋਕ ਇਕੱਤਰ ਹੋਏ ਨੇ। ਅੱਜ ਵੇਖ ਲਓ ਤੁਸੀਂ ਇੱਕ ਕਿੰਨਾ ਪਰਿਵਾਰ ਦਾ ਪਿਆਰ ਆ ਲੋਕਾਂ ਦੇ ਨਾਲ ਤੇ ਪੂਰੇ ਹਜੂਮ ਹੀ ਇੱਥੇ ਆ ਗਿਆ ਆ। ਤੇ ਜੇਕਰ 2 ਦਿਨਾਂ ਦੇ ਵਿੱਚ ਵਿੱਚ ਇਹ ਮੁਕੱਦਮਾ ਜਿਹੜਾ ਕ੍ਰਾਸ ਝੂਠਾ ਕੀਤਾ ਗਿਆ ਆ ਕੈਂਸਲ ਨਾ ਕੀਤਾ ਤੇ ਅੱਜ ਸੋਮਵਾਰ ਆ, ਵੀਰਵਾਰ ਨੂੰ ਫੇਰ ਥਾਣੇ ਦੇ ਬਾਹਰ ਹੀ ਜਿਹੜਾ ਆ ਅਣਮਿੱਥੇ ਸਮੇਂ ਲਈ ਜਿਹੜਾ ਆ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਜੇਕਰ ਇਹ ਝੂਠਾ ਮੁਕੱਦਮਾ ਕੈਂਸਲ ਨਾ ਕਰਕੇ ਤੇ ਜਿਹੜੇ ਬੰਦੇ ਆ ਉਹਨਾਂ ਨੂੰ ਅੰਦਰ ਨਾ ਦਿੱਤਾ ਗਿਆ।
ਪ੍ਰਧਾਨ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਵੀ ਜਾਲੀ ਜਿਹੜੀ ਆ ਛੱਬੀ ਬਣਾਈ ਗਈ ਆ, ਸਰਕਾਰ ਤਾਂ ਕਹਿੰਦੀ ਆ ਵੀ ਜਿਹੜੇ ਅਜਿਹੇ ਜਿਹੜੇ ਡਾਕਟਰ ਨੇ ਜਿਹੜੇ ਜਾਲੀ ਛੱਬੀਆਂ ਵਗੈਰਾ ਬਣਾਉਂਦੇ ਉਹਨਾਂ ਦੇ ਖਿਲਾਫ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਹਾਂਜੀ,
ਕੀ ਲੱਗਦਾ ਕੀ ਆ ਤੁਹਾਨੂੰ ਕਿ ਇਸੇ ਸਰਕਾਰ ਦੇ ਵਿੱਚ ਜਿਹੜਾ ਸਰਕਾਰ ਹੀ ਕਹਿ ਰਹੀ ਉਹਦੇ ਉਲਟ ਹੀ ਹੋ ਰਿਹਾ?
ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਕਿ ਦਰੀਆਂ ਚੋਂ ਨਿਕਲ ਕੇ ਸਰਕਾਰ ਬਣੀ ਸੀ ਆਮ ਆਦਮੀ ਦੀ, ਤੇ ਆਮ ਆਦਮੀ ਦੀ ਤੇ ਇਸ ਵੇਲੇ ਸੁਣਵਾਈ ਨਹੀਂ ਹੋ ਰਹੀ, ਤੇ ਜਿਹੜੇ ਧੜੱਲੇਦਾਰ ਲੋਟੂ ਟੋਲੇ ਆ ਉਹਨਾਂ ਨਾਲ ਜਿਹੜਾ ਆ ਕਿ ਡਾਕਟਰ ਜਿਹੜੇ ਆ ਉਹ ਰਲ ਚੁੱਕੇ ਆ ਤੇ ਝੂਠੀਆਂ ਛੱਬੀਆਂ ਦੇ ਰਿਜ਼ਲਟ ਦੇ ਰਹੇ ਆ। ਤੇ ਉਹੋ ਜਿਹੇ ਜਿਹੜਾ ਆ ਮਹਿਕਮਾ ਪੰਜਾਬ ਪੁਲਿਸ ਆ, ਇਹਨਾਂ ਨੇ ਕੋਈ ਤਸਦੀਕ ਨਹੀਂ ਕੀਤੀ ਤੇ ਜਿਹੜੀ ਮਤਲਬ ਕਿ ਝੂਠੀ ਆ ਸੱਟ ਲਗਾ ਆਪਣਾ ਜਿਹੜੀਆਂ ਝੂਠੀਆਂ ਸੱਟਾਂ ਲਾ ਕੇ ਜਿਹੜੇ ਦਾਖਲ ਹੋਏ ਸੀ, ਅਸੀਂ ਹੁਣ ਡਾਕਟਰਾਂ ਦੇ ਵਿਰੁੱਧ ਤੇ ਜਿਹੜੇ ਆਪਣਾ ਡਾਕਟਰ ਜਿਹੜੇ ਉਹਨਾਂ ਦੇ ਸੱਜਣ ਆ ਜਿਨ੍ਹਾਂ ਨੇ ਸੱਟਾਂ ਲਗਾਈਆਂ ਉਹਨਾਂ ਦੇ ਵਿਰੁੱਧ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਜਿਹੜੀ FIR registered ਕਰਾਈ ਜਾਊਗੀ ਉਹਨਾਂ ਦੇ ਵਿਰੁੱਧ।
ਕੀ ਨਾਂ ਆਂਟੀ ਜੀ?
ਮਨਜੀਤ ਕੌਰ।
ਕਿਹੜੇ ਵਿਊ ਦੇ ਵਿੱਚ ਜਿਹੜਾ ਧਰਨਾ ਹੈ ਉਹ ਥਾਣਾ ਖਾਲੜਾ ਦੇ ਮੂਹਰੇ ਲਗਾਇਆ ਤੁਸੀਂ?
ਮੇਰੇ ਬੱਚੇ ਨੂੰ ਸੱਟਾਂ ਲਾਈਆਂ ਗਈਆਂ।
ਕੀ ਆ, ਕੌਣ ਆ ਤੁਹਾਡਾ ਲੜਕੇ ਦਾ ਨਾਮ ਕੀ ਆ ਤੇ ਕੌਣ ਆ ਉਹ?
gurpreet singh patwari।
ਇਹ ਪਿਛਲੇ ਦਿਨ ਹੀ ਜਿਹੜੀਆਂ ਸੱਟਾਂ ਲੱਗੀਆਂ ਸੀ?
ਹਾਂਜੀ, ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਉਹਨਾਂ ਨੇ, ਮਤਲਬ ਸਾਰਿਆਂ ਨੇ ਛਿੱਤਰ ਮਾਰੇ, ਕਿਸੇ ਨੇ ਕੁਛ ਮਾਰਿਆ, ਫਿਰ ਉਹਨਾਂ ਨੂੰ ਵਿੱਚੋਂ ਕੱਢਿਆ ਤੇ ਫਿਰ ਇਹਨਾਂ ਦੇ ਘਰ ਲੈ ਕੇ ਗਏ ਅਸੀਂ।
ਤੇ ਸੱਟ ਵੀ ਲੱਗੀ ਸੀ ਉਸ ਟਾਈਮ?
ਸੱਟ, ਹਾਂਜੀ, ਸੱਟ ਲੱਗੀ ਇੱਥੇ ਲੱਤ ਤੇ ਲੱਗੀ ਸੀ।
ਤੇ ਪੁਲਿਸ ਨੇ ਪਰਚਾ ਤਾਂ ਦਰਜ ਕਰ ਦਿੱਤਾ ਸੀਗਾ ਤੇ ਫਿਰ ਧਰਨਾ ਲਾਉਣ ਦਾ ਕਾਰਨ ਕੀ ਆ?
ਕੋਈ ਨਹੀਂ ਸਾਡੀ ਸੁਣਵਾਈ ਹੋਈ, ਉਹਨਾਂ ਨੇ ਤੇ ਛੱਬੀਆਂ ਬਣਾ ਲਈਆਂ। 26 ਤਰੀਕ ਨੂੰ ਲੜਾਈ ਹੋਈ ਸੀ ਤੇ 27 ਨੂੰ ਉਹਨਾਂ ਨੇ ਮਤਲਬ ਚੰਗੇ ਭਲੇ ਆਣ ਕੇ ਦੁਕਾਨ ਖੋਲ ਕੇ ਮੋਟਰਸਾਈਕਲ ਤੇ ਸਾਈਕਲ ਤੇ, ਤੇ ਆ ਝੂਠੀਆਂ ਛੱਬੀਆਂ ਬਣਾ ਕੇ ਤੇ ਮਤਲਬ ਉਹਨਾਂ ਨੇ ਮੁਕੱਦਮਾ ਕਰਤਾ। ਹਾਂਜੀ, ਤੇ ਸਾਡੀ ਮਤਲਬ ਸੱਟਾਂ ਵੀ ਲੱਗੀਆਂ ਤੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਵੀ। ਹਾਂਜੀ।
ਤੁਹਾਡੇ ਕਹਿਣ ਤੋਂ ਭਾਵ ਵੀ ਜਿਹੜੀ ਛੱਬੀ ਉਹਨਾਂ ਜਾਲੀ ਬਣਾਈ ਹੈ?
ਹਾਂਜੀ, ਉਹਨਾਂ ਜਾਲੀ ਛੱਬੀਆਂ ਬਣਾਈਆਂ, ਚੰਗੇ ਭਲੇ ਸੀ 26 ਨੂੰ ਉਹਨਾਂ 27 ਤਰੀਕ ਨੂੰ।
ਅਸੀਂ ਦੁਕਾਨਾਂ ਬੰਦ ਕਰਾਈਆਂ ਲੱਗ।
ਸਰ, ਪਿਛਲੇ ਦਿਨੀ ਪਟਵਾਰੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਥੇਬੰਦੀਆਂ ਤੁਹਾਡੇ ਕੋਲ ਪਹੁੰਚੀਆਂ ਨੇ, ਕੀ ਮਾਮਲਾ ਕੀ ਹੈ?
ਇਹ ਜਿਹੜਾ ਮੈਟਰ ਹੈ ਜੀ, ਇਹਦੇ ਸਬੰਧ ਦੇ ਵਿੱਚ ਜਿਹੜਾ 45 ਨੰਬਰ FIR ਸਾਡੇ ਕੋਲ ਦਰਜ ਹੈ, ਰਜਿਸਟਰ ਦਰਜ ਹੋਈ ਸੀਗੀ। ਦੂਸਰੀ ਪਾਰਟੀ ਨੇ ਜਿਹੜੀਆਂ ਆਪਣੇ MLR ਕੱਲ੍ਹ ਲਿਆ ਕੇ ਜਿਹੜੀ ਹੈ ਇਹ ਇੱਥੇ ਥਾਣੇ ਦਿੱਤੀ ਸੀਗੀ, ਜਿਹਦੇ 'ਚ ਕਿ ਗ੍ਰੀਵੀਅਸ ਸੱਟ ਪਾਈ ਗਈ ਸੀ ਦੂਸਰੀ ਪਾਰਟੀ ਦੀ ਵੀ। ਉਹਨਾਂ ਦੀ ਜਿਹੜੀ MLR ਦੀ ਰਪਟ ਜਿਹੜੀ ਹੈ ਕ੍ਰਾਸ ਦੀ ਦਰਜ ਰੋਜ਼ਨਾਮਚਾ ਕੀਤੀ ਗਈ ਸੀਗੀ। ਇਹਨਾਂ ਨੇ ਅੱਜ ਇਹ ਮੰਗ ਪੱਤਰ ਮੈਨੂੰ ਦਿੱਤਾ ਵਾ ਚੇਅਰਮੈਨ ਸਾਹਿਬ ਨੇ, ਅਜੇ ਚੀਨੂ ਜੀ ਨੇ, ਵੀ ਇਹ ਜਿਹੜੀ 26 ਆ, ਇਹ ਜਿਹੜੀ ਡਾਕਟਰ ਸਾਹਿਬ ਵੱਲੋਂ ਜਿਹੜੀ ਆ ਗਲਤ ਬਣਾਈ ਗਈ ਆ, ਇਹ ਜਿਹੜੀ ਆ ਮੌਕੇ ਦੇ ਉੱਤੇ ਸੱਟਾਂ ਲੱਗਣੀਆਂ ਨਹੀਂ ਪਾਈਆਂ ਗਈਆਂ। ਉਹਨਾਂ ਦੀ ਮੈਂ ਜਿਹੜਾ ਮੰਗ ਪੱਤਰ ਲੈ ਲਿਆ, ਉਹਨਾਂ ਨੂੰ ਵਿਚਾਰ ਕੇ ਕੱਲ ਡਿਪਟੀ ਸਾਹਿਬ ਨਾਲ ਡਿਸਕਸ ਕਰਕੇ ਇਹਦੀ ਮਾਮਲੇ ਦੀ ਤਸਦੀਕ ਤਫਤੀਸ਼ ਕਰਕੇ ਜੋ ਸਹੀ ਤੱਥ ਹੋਏ ਉਹ ਸਾਹਮਣੇ ਲਿਆਂਦੇ ਜਾਣਗੇ।